ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ। ਤੇ ਦੋ ਦਿਨ ਹੋ ਗਏ ਕੋਈ ਵੀ ਚੈਨਲ ਤੇ ਵੀਡੀਓ ਅਪਲੋਡ ਨਹੀਂ ਹੋਈ। ਅਸੀਂ ਸੀਗੇ ਥੋੜੇ ਬਹੁਤੇ ਕੰਮ 'ਚ ਬਿਜ਼ੀ, ਥੋੜੀ ਸੈਟਿੰਗ ਵਗੈਰਾ ਕਰਦੇ ਪਏ ਸੀਗੇ ਤੇ ਲੇਟ ਹੋ ਗਏ। ਇਹ ਵੀ ਕੰਮ ਤੇ ਥੋੜਾ ਨਾ ਸਵੇਰੇ ਛੇਤੀ ਚੱਲ ਜਾਂਦੇ ਸੀਗੇ ਤੇ ਰਾਤੀ ਵੀ ਲੇਟ ਆਉਂਦੇ ਸੀਗੇ, ਤੇ ਇਸ ਕਰਕੇ ਚਲੋ।
ਅੱਜ ਇਹਨਾਂ ਲੇਟ ਕਰਾਤਾ।
ਅੱਜ ਮੈਨੂੰ ਕਹਿੰਦੇ ਵੀ ਅੱਜ ਵੀ ਇਹਨਾਂ ਨੇ ਜਾਣਾ ਸੀਗਾ ਜਲਦੀ, ਤੇ ਅੱਜ ਮੈਂ ਕਿਹਾ ਮੇਰੇ ਨਾਲ ਥੋੜਾ ਬਹੁਤਾ ਸ਼ੂਟ ਕਰਕੇ ਹੀ ਜਾਇਓ ਵੀਡੀਓ ਦਾ। ਤੇ ਬਾਕੀ ਰਹੀ ਗੱਲ, ਹੁਣ ਤੁਹਾਡੇ ਲਈ ਨਾ ਬਹੁਤ ਹੀ ਘੈਂਟ ਜਿਹੀ ਇੱਕ ਸਟੋਰੀ ਲੈ ਕੇ ਆਵਾਂਗੇ। ਸਾਨੂੰ ਨਾ ਇੱਕ ਬਹੁਤ ਹੀ ਸੋਹਣੇ ਬਜ਼ੁਰਗ ਪਾਪਾ ਜੀ ਮਿਲੇ ਨੇ ਤੇ ਉਹ ਹੁਣ ਸਾਡੀ ਵੀਡੀਓ ਦੇ ਵਿੱਚ ਆਉਣਗੇ ਤੇ ਉਹ ਵੀਡੀਓ ਲੈ ਕੇ ਆਵਾਂਗੇ। ਤੇ ਬਾਕੀ ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਪੁੱਛਦੇ ਸੀਗੇ ਕਿ ਹਸਬੰਡ ਕੀ ਕੰਮ ਕਰਦੇ ਨੇ। ਇਹਨਾਂ ਦਾ ਕੰਮ ਹੈ ਫਰਨੀਚਰ ਦਾ। ਤੇ ਅਗਰ ਤੁਸੀਂ ਵੀ ਬਹੁਤ ਸੋਹਣਾ ਸੋਹਣਾ ਫਰਨੀਚਰ ਬਣਵਾਉਣਾ ਤੇ ਤੁਸੀਂ ਮੈਨੂੰ ਡੀਐਮ ਕਰ ਸਕਦੇ ਹੋ ਮੇਰੀ ਇੰਸਟਾ ਆਈਡੀ ਤੇ ਵੀ, ਤੇ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ, ਤੇ ਤੁਹਾਨੂੰ ਬਹੁਤ ਹੀ ਸੋਹਣਾ ਸੋਹਣਾ ਫਰਨੀਚਰ ਬਹੁਤ ਹੀ ਘੱਟ ਸਸਤੇ ਰੇਟਾਂ ਤੇ ਬਣਾ ਕੇ ਦੇਣਗੇ। ਤੇ ਦੂਸਰੀ ਗੱਲ ਇਹ ਹੋ ਸਕਦਾ ਕਈ ਕਿਤੇ ਕਿਤੇ ਕਿਸੇ ਨੂੰ ਫ੍ਰੀ ਵੀ ਬਣਾ ਦੇਣ। ਤੇ ਨਾਲ ਦੀ ਨਾਲ ਜਦੋਂ ਤੁਸੀਂ ਇਹਨਾਂ ਨੂੰ ਫਰਨੀਚਰ ਵਾਸਤੇ ਬੁਲਾਓਗੇ, ਨਾਲ ਦੀ ਨਾਲ ਹੀ ਕੀ ਹੋਏਗਾ, ਤੁਸੀਂ ਇਹਨਾਂ ਨੂੰ ਵੀ ਮਿਲ ਲੋਗੇ, ਇੱਦਾਂ ਵੀ ਹੈ, ਨਾਲੇ ਤੁਸੀਂ ਇਹਨਾਂ ਦੇ ਦਰਸ਼ਨ ਵੀ ਕਰ ਲੋਗੇ, ਨਾਲੇ ਤੁਹਾਡੇ ਸਸਤੇ ਰੇਟਾਂ ਤੇ ਫਰਨੀਚਰ ਵੀ ਬਣਾ ਜਾਣਗੇ। ਤੇ ਬਹੁਤ ਹੀ ਸੋਹਣਾ ਜਿਹੜਾ ਕੰਮ ਕਰਦੇ ਨੇ, ਬਹੁਤ ਹੀ ਸੋਹਣਾ ਕੰਮ ਕਰਕੇ ਜਾਣਗੇ। ਪਰ ਇੱਕ ਗੱਲ ਹੈਗੀ ਹੈ, ਘਰ ਦਾ ਤੇ ਅੱਜ ਤੱਕ ਇਹਨਾਂ ਨੇ ਇੱਕ ਚੀਜ਼ ਵੀ ਨਹੀਂ ਬਣਾਈ, ਇੱਕ ਫੱਟੀ ਵੀ ਨਹੀਂ ਬਣਾਈ। ਠੀਕ ਹੈ,
ਇੰਨਾ ਟਾਈਮ ਹੁੰਦਾ ਹੀ ਨਹੀਂ, ਬੰਦਾ ਥੱਕਿਆ ਟੁੱਟਿਆ ਆਉਂਦਾ ਵਾ ਕਿ।
ਇਹ ਥੱਕੇ ਟੁੱਟੇ ਆਉਂਦੇ ਨੇ ਇਸ ਕਰਕੇ। ਤੇ ਚੰਗਾ ਜੀ, ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਤੇ ਬਾਕੀ ਇਦਾਂ ਹੀ ਮੇਰੇ ਚੈਨਲ ਦੇ ਨਾਲ ਬਣੇ ਰਹੋ। ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਚੰਗਾ ਜੀ, ਸਾਰਿਆਂ ਨੂੰ ਬਾਏ ਬਾਏ। ਯਾਰ ਇਹਨਾਂ ਨੂੰ ਸੀਗੀ ਜਾਣ ਦੀ ਜਲਦੀ, ਕਿਉਂਕਿ ਮੈਂ ਇਹਨਾਂ ਨੂੰ ਪਹਿਲਾਂ ਹੀ ਬਹੁਤ ਲੇਟ ਕਰਤਾ ਸੀਗਾ। ਤੇ ਤੁਹਾਨੂੰ ਪਤਾ ਹੀ ਹੈ, ਜਦੋਂ ਕਿਸੇ ਦੇ ਅੰਡਰ ਕੰਮ ਕਰਨਾ, ਅਗਲਾ ਬੰਦਾ ਤੇ ਕਹੇਗਾ ਹੀ ਕਹੇਗਾ, ਠੀਕ ਹੈ ਨਾ? ਜੇ ਆਪਾਂ ਕਿਤੋਂ ਪੈਸੇ ਲੈਣੇ ਆ ਤੇ ਉਹਨੇ ਤੇ ਕਹਿਣਾ ਹੀ ਹੈ ਟਾਈਮ ਨਾਲ ਆਓ ਤੇ ਟਾਈਮ ਨਾਲ ਮਤਲਬ ਆਪਣਾ ਕੰਮ ਸ਼ੁਰੂ ਕਰੋ। ਤੇ ਇਸ ਕਰਕੇ ਤੁਸੀਂ ਨਾ ਮੈਨੂੰ ਬਹੁਤ ਜ਼ਿਆਦਾ ਕਮੈਂਟਾਂ ਦੇ ਵਿੱਚ ਪੁੱਛਿਆ ਸੀਗਾ ਕਿ ਦੀਦੀ, ਸਿੰਮੀ ਦੀਦੀ ਕੀ ਕੰਮ ਕਰਦੇ ਨੇ। ਤੇ ਕੰਮ ਨਾ ਤੇ ਇਹ ਕੋਈ ਗੌਰਮੈਂਟ ਜੌਬ ਕਰਦੇ ਨੇ ਤੇ ਨਾ ਹੀ ਇਹ ਕੋਈ ਪ੍ਰਾਈਵੇਟ ਜੌਬ ਕਰਦੇ ਨੇ। ਇਹਨਾਂ ਦਾ ਕੰਮ ਹੈ ਆਪਣਾ ਫਰਨੀਚਰ ਦਾ। ਇਹ ਮੈਨੂੰ ਕਹਿੰਦੇ ਸੀਗੇ, ਇੰਨੇ ਦਿਨਾਂ ਦਾ ਤੁਹਾਨੂੰ ਮੈਂ ਤਾਂ ਕਰਕੇ ਨਹੀਂ ਦੱਸਿਆ, ਇਹ ਮੈਨੂੰ ਕਹਿੰਦੇ ਸੀਗੇ ਕਿ ਲੈ ਮੇਰਾ ਫਰਨੀਚਰ ਦਾ ਕੰਮ ਆ, ਤੂੰ ਜ਼ਰੂਰੀ ਦੱਸਣਾ, ਰਹਿਣ ਦੇ, ਤੂੰ ਨਾ ਦੱਸ। ਤੇ ਮੈਂ ਫਿਰ ਇਹਨਾਂ ਨੂੰ ਨਾ ਰਾਤੀ ਇੱਕ ਗੱਲ ਸਮਝਾਈ, ਮੈਂ ਕਿਹਾ ਮੇਰੀ ਸੁਣੋ ਗੱਲ, ਕੰਮ ਚਾਹੇ ਕੋਈ ਵੀ ਹੋਏ, ਕੰਮ ਕਦੇ ਵੀ ਮਾੜਾ ਨਹੀਂ ਹੁੰਦਾ। ਆਪਣੀ ਹੱਥੀਂ ਮਿਹਨਤ ਕਰਕੇ ਕੰਮ ਕਰਨਾ, ਉਹਨੂੰ ਮਾੜਾ ਨਹੀਂ ਕਿਹਾ ਜਾਂਦਾ। ਤੁਸੀਂ ਕਿਹੜਾ ਕੋਈ ਮਤਲਬ ਚੋਰੀਆਂ ਠੱਗੀਆਂ ਕਰਦੇ ਪਏ ਹੋ ਜਾਂ ਕੋਈ ਦੋ ਨੰਬਰ ਦਾ ਕੰਮ ਕਰਦੇ ਪਏ ਹੋ, ਆਪਣੀ ਮਿਹਨਤ ਕਰਦੇ ਹੋ। ਤੇ ਮਿਹਨਤ ਕਰਕੇ ਤੁਹਾਨੂੰ ਪਤਾ ਬੰਦਾ ਦੋ ਸੌ ਰੁਪਈਆ ਵੀ ਲਿਆਵੇ ਨਾ, ਉਹ ਵੀ ਲਿਆ ਕੇ ਆਪਣੀ ਜਨਾਨੀ ਨੂੰ ਦੇ ਦੇਵੇ ਨਾ, ਤੇ ਜਨਾਨੀ ਵੀ ਉਹਦੇ ਵਿੱਚ ਖੁਸ਼ ਹੋ ਜਾਂਦੀ ਹੈ। ਤੇ ਇਸ ਕਰਕੇ ਥੋੜਾ ਲੇਟ ਹੋ ਗਈ ਮੈਂ ਤੁਹਾਨੂੰ ਇਹ ਦੱਸਣ 'ਚ। ਬਾਕੀ ਚੰਗਾ ਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮਿਲਦੀ ਹਾਂ ਇਦਾਂ ਹੀ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ।